ਹਰੀਕੇ ਨੇੜੇ ਪਲਾਟਾ ਕਲੋਨੀ ਵੱਲੋਂ 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ ਲਗਾਇਆ ਜਾ ਰਿਹਾ ਗੁਰੂ ਕਾ ਲੰਗਰ। ਜੀ ਸਿੰਘਹਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ। ਮਹਾਂਪੁਰਖ ਬਾਬਾ ਸੁਖਵਿੰਦਰ ਸਿੰਘ ਕੁੱਕੂ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਨੇੜੇ ਹਰੀਕੇ ਬਾਬਾ ਜੀਵਨ ਸਿੰਘ ਕਲੋਨੀ ਪਲਾਟਾਂ ਦੀ ਸੰਗਤ ਵੱਲੋਂ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਪ੍ਰਬੰਧਕਾਂ ਦੇ ਪ੍ਰਬੰਧਾਂ ਹੇਠ ਵੱਡੇ ਪੱਧਰ ਤੇ 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ ਲਗਾਇਆ ਜਾ ਰਿਹਾ ਗੁਰੂ ਕਾ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਿਤੀ 14 ਜਨਵਰੀ 2025 ਮਾਘੀ ਵਾਲੇ ਦਿਨ। ਉਹਨਾਂ ਵੱਲੋਂ ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ NRI ਸੰਗਤਾਂ ਨੂੰ ਬੇਨਤੀ ਹੈ, ਗੁਰੂ ਕੇ ਲੰਗਰਾਂ 'ਚ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਮਹਾਂਪੁਰਖ ਬਾਬਾ ਅਜਾਇਬ ਸਿੰਘ ਜੀ। ਉਹਨਾਂ ਨਾਲ ਖੜੇ ਅਤੇ ਬੈਠੇ ਪ੍ਰਬੰਧਕਾਂ ਦੇ ਨਾਮ ਇਸ ਤਰ੍ਹਾਂ ਹਨ: ਨਿਹੰਗ ਸਿੰਘ ਜਥੇਦਾਰ ਬਾਬਾ ਲਾਲ ਸਿੰਘ ਜੀ, ਸੇਵਾਦਾਰ ਭਾਈ ਸ਼ੁਬੇਗ ਸਿੰਘ ਜੀ, ਸੇਵਾਦਾਰ ਭਾਈ ਬਲਵਿੰਦਰ ਸਿੰਘ ਜੀ, ਸੇਵਾਦਾਰ ਭਾਈ ਜਗਤਾਰ ਸਿੰਘ ਜੀ, ਸੇਵਾਦਾਰ ਭਾਈ ਭੁਪਿੰਦਰ ਸਿੰਘ ਜੀ, ਸੇਵਾਦਾਰ ਜੁਗਰਾਜ ਸਿੰਘ ਜੀ, ਸੇਵਾਦਾਰ ਅੰਗਰੇਜ਼ ਸਿੰਘ ਜੀ, ਰੇਸ਼ਮ ਸਿੰਘ ਜੀ, ਮਨਦੀਪ ਸਿੰਘ ਜੀ, ਗੁਰਸੇਵਕ ਸਿੰਘ ਜੀ, ਰਾਜਵਿੰਦਰ ਸਿੰਘ ਜੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ, ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਬਾਬਾ ਅਜਾਇਬ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਪਿੰਡ ਮਰਹਾਣਾ ਵਿਖੇ ਬਾਬਾ ਜੀਵਨ ਸਿੰਘ ਦਰਬਾਰ ਤੇ ਬੜਾ ਇਕੱਠ ਹੋਇਆ ਸੰਗਤਾਂ ਦਾ। ਦੱਸਣਾ ਚਾਹੋਗੇ ਸਾਡੇ ਚੈਨਲ ਨੂੰ ਕਿਵੇਂ ਇਕੱਠ ਕੀਤਾ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇਹ ਜਿਹੜਾ ਇਕੱਠ ਅੱਜ ਦਾ, ਇਹ ਮਾਘੀ ਵਾਲੇ ਦਿਨ 40 ਮੁਕਤਿਆਂ ਦੇ ਸਬੰਧ ਵਿੱਚ ਬਾਬੇ ਜੀਵਨ ਸਿੰਘ ਦੀ ਫੌਜ ਰੰਗਰੇਟੇ ਗੁਰੂ ਕੇ ਬੇਟੇ, ਜਿਹੜੇ ਹਰ ਸਾਲ ਗੁਰੂ ਹਰਕ੍ਰਿਸ਼ਨ ਸਾਹਿਬ ਸਕੂਲ ਦੇ ਲਾਗੇ ਲੰਗਰ ਛਕਾਉਂਦੇ ਆ।
ਹਰੀਕੇ ਰੋਡ ਤੇ ਜਾਂਦੇ ਹੋਏ।
ਹਰੀਕੇ ਰੋਡ ਤੇ ਜਾਂਦੇ ਹੋਏ ਆ ਜੀ, ਵੱਡੇ GT road ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸਕੂਲ ਦੇ ਗੇਟ ਦੇ ਅਗਾੜੀ ਹੁੰਦਾ। ਤੇ ਇਹ ਸੰਗਤਾਂ ਨੇ ਬੜਾ ਉਪਰਾਲਾ ਕੀਤਾ ਹੈ, ਹਰ ਸਾਲ ਉਪਰਾਲਾ ਕਰਦੀਆਂ ਸੰਗਤਾਂ ਤੇ ਗੁਰੂ ਕਾ ਲੰਗਰ ਛਕਾ ਕੇ ਤੇ 40 ਮੁਕਤਿਆਂ ਦੇ ਸਬੰਧ ਵਿੱਚ ਇਹ ਲੰਗਰ ਤਿਆਰ ਕਰਕੇ ਤੇ ਬੜੀ ਸੇਵਾ ਕਰਦੀਆਂ ਸੰਗਤਾਂ।
ਇਹ 40 ਮੁਕਤਿਆਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਇਹ ਲੰਗਰ ਲਾਉਂਦੇ ਆ ਪਿੰਡ ਮਰਹਾਣੇ ਚੋਂ, ਜੋ ਕਲੋਨੀ ਕਹਿੰਦੇ ਪਲਾਟਾਂ ਨੂੰ ਕਹਿੰਦੇ, ਪਲਾਟ ਉੱਥੇ ਜਿਹੜੇ, ਉੱਥੋਂ ਦੀ ਸੰਗਤ ਸਾਰੀ ਆਈ ਹੈ।
ਹਾਂਜੀ, ਉੱਥੋਂ ਦੇ ਨਾਲ ਸਾਡੇ ਹਾਂਜੀ।
ਬਾਬੇ ਜੀਵਨ ਸਿੰਘ ਕਨੌਲੀ।
ਬੜੀ ਖੁਸ਼ੀ ਵਾਲੀ ਗੱਲ ਜੀ। ਰੰਗਰੇਟੇ ਗੁਰੂ ਕੇ ਬੇਟੇ ਗੁਰੂ ਦੀਆਂ ਸੇਵਾਵਾਂ ਜਿਹੜੀਆਂ ਉਹ ਕਰਦੇ ਰਹਿੰਦੇ ਨੇ ਸਮੇਂ-ਸਮੇਂ ਅਨੁਸਾਰ, ਜਿਵੇਂ 40 ਮੁਕਤੇ ਜਿਹੜੇ ਉਹਨਾਂ ਸੰਬੰਧ ਵਿੱਚ ਅੱਜ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾ ਰਹੇ ਨੇ। ਆਪ ਜੀ ਚਾਹੁੰਦੇ ਹੋ ਸੰਗਤਾਂ, ਇਲਾਕਾ ਨਿਵਾਸੀ, ਦੇਸ਼ਾਂ ਵਿਦੇਸ਼ਾਂ ਸੰਗਤਾਂ ਤਨ ਮਨ ਧਨ ਨਾਲ ਸੇਵਾ ਕਰਕੇ ਇਹਨਾਂ ਵਿੱਚ ਸਹਿਯੋਗ ਕਰ ਸਕਦੇ ਲੰਗਰ ਦੇ ਵਿੱਚ। ਤਨ ਦੀ ਸੇਵਾ, ਮਨ ਦੀ ਸੇਵਾ, ਮਾਇਆ ਦੀ ਸੇਵਾ ਦੇ ਕੇ ਵਾਧਾ ਪਾ ਸਕਦੇ ਇਸ ਲੰਗਰ ਦੇ ਵਿੱਚ। 40 ਮੁਕਤਿਆਂ ਯਾਦ ਦਾ ਲੰਗਰ ਲੱਗ ਰਿਹਾ ਜੀ। ਆਪ ਜੀ ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਅੱਛਾ ਜੀ, ਬਾਬਾ ਅਜਾਇਬ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਕਲਗੀਆਂ ਵਾਲੇ ਨੇ ਬਹੁਤ ਵਧੀਆ ਸਿੱਖਿਆ ਦਿੱਤੀਆਂ ਨੇ। ਰੰਗਰੇਟਿਆਂ ਨੂੰ ਬਹੁਤ ਗੁਰੂ ਨੇ ਗਲ ਨਾਲ ਲਾ ਕੇ ਬੇਟੇ ਗੁਰੂ ਦੇ ਬਣਾਤੇ ਆ। ਬਾਬਾ ਪਾਤਸ਼ਾਹ ਦੀ ਕਿਰਪਾ ਹੋਈ, ਬਾਬਾ ਜੀਵਨ ਸਿੰਘ ਵੱਲੋਂ ਸਾਨੂੰ ਰੰਗਰੇਟੇ ਸਥਾਪਿਆ ਗਿਆ। ਪਰ ਕਲਗੀਆਂ ਵਾਲੇ ਨੇ ਇੱਕ ਅਕਾਲ ਪੁਰਖ ਦਾ ਜੈਕਾਰਾ ਬਖਸ਼ਿਆ ਹੈ ਸਾਡੇ ਸਿੰਘਾਂ ਨੂੰ, ਸਾਡੇ ਸਿੱਖ ਜਗਤ ਨੂੰ। ਆਪ ਜੀ ਸ਼ੁਰੂ ਕਰਨਾ ਚਾਹੋਗੇ, ਲਾਉਣਾ ਚਾਹੋਗੇ ਸਾਡੇ ਚੈਨਲ ਰਾਹੀਂ?
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਫਤਿਹ। ਬਾਬਾ ਅਜਾਇਬ ਸਿੰਘ ਜੀ, ਜੋ ਸੰਗਤ ਆਈ ਸੇਵਾ ਕਰ ਰਹੀ ਆ ਨਗਰ ਨਿਵਾਸੀਆਂ ਤੋਂ ਅਤੇ ਇਲਾਕੇ ਚੋਂ, ਇਹ ਦੱਸਣਾ ਚਾਹੋਗੇ ਪ੍ਰਬੰਧਕ ਦਾ ਨਾਂ, ਕਿਹੜੇ ਕਿਹੜੇ ਨਾਂ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਕਨੌਲੀ ਦੇ ਵਿੱਚੋਂ ਪਲਾਟਾਂ ਵਾਲੀ ਕਨੌਲੀ, ਹਰੀਕੇ ਰੋਡ ਤੇ, ਜਿਹਦੇ ਵਿੱਚ ਨਿਹੰਗ ਸਿੰਘ ਜਥੇਦਾਰ ਬਾਬਾ ਲਾਭ ਸਿੰਘ ਜੀ।
ਹਰੀਕੇ ਰੋਡ ਤੇ। ਬਾਬਾ ਲਾਭ ਸਿੰਘ।
ਹਾਂਜੀ। ਦੂਸਰੇ ਨੰਬਰ ਤੇ ਭਾਈ ਸ਼ਬੇਗ ਸਿੰਘ ਜੀ, ਨਿਹੰਗ ਸਿੰਘ ਸੇਵਾਦਾਰ।
ਜੋ ਸੇਵਾਦਾਰ।
ਤੀਸਰੇ ਨੰਬਰ ਤੇ ਭਾਈ ਜਗਤਾਰ ਸਿੰਘ ਜੀ, ਸੇਵਾਦਾਰ ਸੇਵਾ ਕਰ ਰਹੇ ਆ।
ਜੋ ਸੇਵਾਦਾਰ ਹੈ।
ਤੁਹਾਡਾ ਨਾਮ ਕੀ? ਬਲਵਿੰਦਰ ਸਿੰਘ। ਭਾਈ ਬਲਵਿੰਦਰ ਸਿੰਘ ਜੀ ਨਾਲ ਪਲਾਟਾਂ ਦੇ ਵਿੱਚ ਜੋ ਸੇਵਾ ਕਰ ਰਹੇ ਨਾਲ।
ਤੁਹਾਡਾ ਕੀ ਨਾਮ ਵੀਰ ਜੀ?
ਮਹਿੰਦਰ ਸਿੰਘ।
ਤੁਹਾਡਾ ਕੀ ਨਾਮ ਜੀ?
ਅੰਗਰੇਜ਼ ਸਿੰਘ ਜੀ।
ਤੁਹਾਡਾ ਕੀ ਨਾਮ ਵੀਰ ਜੀ?
ਜਗਰਾਜ ਸਿੰਘ ਜੀ।
ਰੇਸ਼ਮ ਸਿੰਘ ਜੀ।
ਰੇਸ਼ਮ ਸਿੰਘ ਜੀ।
ਮਨਦੀਪ ਸਿੰਘ।
ਗੁਰਸੇਵਕ ਸਿੰਘ। ਰਾਜਨ ਸਿੰਘ।
ਤੇ ਸਾਰੀ ਸੰਗਤ ਇਹ ਸੇਵਾ ਕਰਦੀ ਹੈ, ਜੋ ਤਿਲ ਫੁੱਲ ਸੰਗਤਾਂ ਨੂੰ ਮਿਲਦਾ ਹੈ, ਬਾਕੀ ਆਪਣੇ ਕੋਲੋਂ ਪਾ ਕੇ ਸੇਵਾਵਾਂ ਜੋ ਲੰਗਰ ਦੀਆਂ ਚਲਾ ਰਹੀ ਹੈ ਸੰਗਤ।
ਹਾਂਜੀ।
ਅੱਛਾ ਜੀ, ਬਹੁਤ ਵਧੀਆ ਉਪਰਾਲਾ ਹੈ। ਸੰਗਤਾਂ ਨੂੰ ਕੋਈ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੋਗੇ, ਤਨ ਮਨ ਧਨ ਨਾਲ ਸੇਵਾ ਕਰਕੇ ਤੁਹਾਡਾ ਸਹਿਯੋਗ ਕਰਨ?
ਹਾਂਜੀ, ਜ਼ਰੂਰ ਜੀ, ਇਹ ਵੀ ਸੇਵਾ ਤੇ ਜਿੰਨੀ ਹੋ ਜਾਏ ਤੇ ਵਧੀਆ, ਚੜ੍ਹਦੀ ਕਲਾ ਨਾਲ।
ਆਪ ਜੀ ਕਹਿਣਾ ਚਾਹੁੰਦੇ, ਜਿੰਨੀ ਸੇਵਾ ਹੋ ਜੇ ਓਨੀ ਥੋੜ੍ਹੀ ਹੈ। ਗੁਰੂ ਕੇ ਲੰਗਰਾਂ ਸੇਵਾ ਪਾ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਖੁਸ਼ੀਆਂ ਪ੍ਰਾਪਤ ਕਰੋ।
ਅੱਛਾ ਜੀ, ਬਾਬਾ ਅਜਾਇਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।